ਸਤਿ ਸ਼੍ਰੀ ਅਕਾਲ ਜੀ। ਉਸ ਕਿਸਾਨ ਦੇ ਹਾਲਾਤ ਦਿਖਾਉਣ ਲੱਗੇ ਹਰਸਾ ਵੇਲਾ ਦੇ ਵਿੱਚ, ਜਿਸ ਦੀ ਪਲ ਪਲ ਜ਼ਮੀਨ ਵੀ ਹੜ੍ਹ ਰਹੀ, ਦਰਖਤ ਵੀ ਹੜ੍ਹ ਰਹੇ, ਹਾਲਾਤ ਕੀ ਬਣੇ ਹੋਏ, ਸਾਰ ਕੋਈ ਨਹੀਂ ਲੈ ਰਿਹਾ। ਅੱਜ ਜ਼ਬਾਨ ਕੰਬਦੀ ਹੈ ਇਹ ਗੱਲ ਕਰਨ ਲੱਗੇ ਕਿ ਜਿਸ ਤਰ੍ਹਾਂ ਇਸ ਵੀਰ ਦੇ ਹਾਲਾਤ ਨੇ, ਜਦੋਂ ਉਹ ਤਸਵੀਰਾਂ ਦਿਖਾਉਂਦੇ ਆ ਆਪਾਂ, ਤਾਂ ਕਿਤੇ ਨਾ ਕਿਤੇ ਆਪਾਂ ਪਹਿਲਾਂ ਬੰਦ ਕਰਤੀ ਸੀ ਵੀਡੀਓ ਵੀ ਯਾਰ ਬਾਅਦ ਚ ਬਣਾਉਂਦੇ ਆ, ਕਿਉਂਕਿ ਹਾਲਾਤ ਦਿਖਾਉਣ ਤੋਂ ਪਹਿਲਾਂ ਦਿਲ ਮਜ਼ਬੂਤ ਕਰਨਾ ਪੈਂਦਾ। ਤੇ ਦਿਲ ਮਜ਼ਬੂਤ ਕਰਕੇ ਆਪਾਂ ਵੀਡੀਓ ਤੁਹਾਨੂੰ ਦਿਖਾਉਣ ਲੱਗੇ, ਪਰ ਇਹ ਸ਼ੇਅਰ ਮੇਰਾ ਭਰਾ ਜ਼ਰੂਰ ਕਰ ਦਿਓ, ਜਿਹੜੇ ਦੇਖਦੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਹਾਲਾਤ ਤੁਹਾਨੂੰ ਦਿਖਾਵਾਂ, ਪਹਿਲਾਂ ਇਹ ਤਸਵੀਰ ਦਿਖਾ ਦਈਏ, ਕਿੱਡਾ ਉ- ਉੱਚਾ ਖੇਤ, ਘੱਟੋ ਘੱਟ ਦਸ ਤੋਂ ਬਾਰਾਂ ਫੁੱਟ ਉਚਾਈ ਹੈ ਥੱਲੋਂ ਤੋਂ ਉੱਤੇ ਲੈ ਕੇ। ਪਰ ਖਵਾਜੇ ਦੇ ਅੱਗੇ, ਪਾਣੀ ਅੱਗੇ ਕਿਹਦਾ ਜ਼ੋਰ ਆ? ਜਦੋਂ ਪਾਣੀ ਸਿੱਧਾ ਆ ਕੇ ਵੱਜਦਾ ਟੱਕਰ, ਤਾਂ ਉਹ ਜ਼ਮੀਨ ਖਤਮ ਹੋ ਰਹੀ ਤੇ ਉਹ ਦਰਿਆ ਦੇ ਵਿੱਚ ਜਿਹੜੀ ਹੈ ਉਹ ਡਿੱਗ ਰਹੀ ਹੈ। ਜਿਹੜਾ ਉੱਥੇ ਵੀਰ ਆ, ਉਹ ਕੱਲਾ ਹੀ ਲੱਗਿਆ ਹੋਇਆ ਆ। ਪਹਿਲਾਂ ਦਿਖਾਇਓ, ਆ ਦਰਖਤ ਵੱਢ ਰਿਹਾ ਵੀ ਘੱਟੋ ਘੱਟ ਜੇ ਜ਼ਮੀਨ ਨਹੀਂ ਮੈਂ ਦਰਖਤ ਤਾਂ ਬਚਾਵਾਂ। ਆ ਦਿਖਾਇਓ ਵਿੱਚ ਉਹ ਹੜਦਾ ਜਾ ਰਿਹਾ, ਕਿਹੜੇ ਕਿਹੜੇ ਝੁੰਡੇ ਹੜਦੇ ਜਾ ਰਹੇ ਵਿੱਚ। ਉਹ ਵੀਰ ਵੀ ਲੱਗਿਆ ਹੋਇਆ ਵੀ ਮੈਂ ਕੁਛ ਤਾਂ ਬਚਾ ਲਾਂ, ਕੁਛ ਤਾਂ ਮੇਰੇ ਪੱਲੇ ਪੈ ਜੇ, ਕਿਉਂਕਿ ਹਾਂ ਪਹਿਲਾਂ ਜ਼ਮੀਨ ਬਣਾਈ ਸੀ, ਜ਼ਮੀਨ ਨੂੰ ਚਾਰੇ ਪਾਸੇ ਇੱਕ ਤਾਰ ਲਗਾਈ ਸੀ, ਬਾਉਂਡਰੀ ਕੀਤੀ ਸੀ ਜ਼ਮੀਨ ਦੇ ਚਾਰੇ ਪਾਸੇ।
ਛੇ ਫੁੱਟੀ ਜਾਲੀ।
ਛੇ ਫੁੱਟੀ ਜਾਲੀ ਲਾ ਕੇ ਕਹਿੰਦੇ ਕੀਤੀ ਸੀਗੀ ਬਈ ਇਹਨੂੰ ਫਿਰ ਦਰ- ਅਹ ਦਰਵਾਜ਼ਾ ਵੀ ਰੱਖਿਆ ਸੀਗਾ ਵੀ ਅਵਾਰਾ ਪਸ਼ੂ, ਅਵਾਰਾ ਡੰਗਰਾਂ ਤੋਂ, ਜਾਨਵਰਾਂ ਤੋਂ ਬਚਾ ਲੂੰਗਾ। ਇੱਧਰ ਆ ਜਾਓ ਮੇਰੇ ਕੋਲੇ, ਗੱਲਬਾਤ ਤੁਹਾਡੇ ਨਾਲ ਆਪਾਂ ਕਰਾਂਗੇ। ਕੀ ਨਾਂ ਤੁਹਾਡਾ?
ਕਮਲ ਸਿੰਘ ਮੇਰਾ ਨਾਮ ਹੈ ਜੀ।
ਕਮਲ ਜੀ।
ਹਾਂਜੀ ਹਾਂਜੀ।
ਪਹਿਲਾਂ ਤਾਂ ਅਸੀਂ ਤੁਹਾਨੂੰ ਇੱਕ ਵਿਸ਼ਵਾਸ ਦਵਾ ਸਕਦੇ, ਇੱਕ ਰੱਬ ਅੱਗੇ ਅਰਦਾਸ ਕਰ ਸਕਦੇ ਤੁਹਾਡੇ ਤੁਹਾਡੇ ਵਾਸਤੇ ਵੀ ਰੱਬ ਮਿਹਰ ਕਰੇ, ਜ਼ਮੀਨ ਵੀ ਹੜ ਗਈ, ਦਰਖਤ ਵੀ।
ਹਾਂਜੀ। ਕੁਛ ਨਹੀਂ ਰਿਹਾ ਜੀ, ਹਾਲ ਬਹੁਤ ਖਰਾਬ ਹੁੰਦਾ ਜੀ, ਮਨ ਖਰਾਬ ਹੋਇਆ ਕਰਦਾ ਜੀ, ਬੋਲ ਨਹੀਂ ਹੋਇਆ ਕਰਦਾ ਇਸ ਟਾਈਮ ਜ਼ਮੀਨ ਦਾ ਹੜ ਦੇਖ ਕੇ ਨਾ ਜੀ।